ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਢੂਈ ਦਰਦ ਬਾਰੇ। ਢੂਈ ਦਰਦ ਦੀ ਸਮੱਸਿਆ ਢੂਈ ਦੀਆਂ ਮਾਸਪੇਸ਼ੀਆਂ ਵਿੱਚ ਖਿਚਾਅ ਕਾਰਨ ਜਾਂ ਸਹੀ ਤਰੀਕੇ ਨਾਲ ਨਾ ਬੈਠਣ ਉੱਠਣ ਦੇ ਕਾਰਨ ਹੁੰਦੀ ਹੈ। ਜੀਵਨ ਸ਼ੈਲੀ ਦੀ ਗੜਬੜੀ, ਖਾਣ ਪੀਣ ਦੇ ਗਲਤ ਤਰੀਕੇ ਨਾਲ ਵੀ ਢੂਈ ਵਿੱਚ ਦਰਦ ਦੀ ਸਮੱਸਿਆ ਹੋਣ ਲੱਗਦੀ ਹੈ। ਕਾਰਨ ਚਾਹੇ ਕੋਈ ਵੀ ਹੋਵੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਘਰੇਲੂ ਨੁਸਖੇ ਦੱਸਾਂਗੇ, ਜਿਨ੍ਹਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਦਰਦ ਹੋਵੇ ਬਿਲਕੁਲ ਠੀਕ ਹੋ ਜਾਵੇਗਾ। ਤਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਘਰੇਲੂ ਨੁਸਖਿਆਂ ਬਾਰੇ। ਦੋਸਤੋ, ਤੁਸੀਂ ਇੱਕ ਖਾਲੀ ਕੌਲੀ ਵਿੱਚ ਅੱਧਾ ਚਮਚ ਲਸਣ ਦਾ ਰਸ, ਇੱਕ ਚਮਚ ਨਿੰਬੂ ਦਾ ਰਸ ਮਿਲਾ ਕੇ ਅੱਧਾ ਕੱਪ ਪਾਣੀ ਨਾਲ ਸੇਵਨ ਕਰੋ। ਇਸ ਨੁਸਖੇ ਨੂੰ ਦਿਨ ਵਿੱਚ ਦੋ ਵਾਰ ਪੀਣ ਨਾਲ ਕਮਰ ਦਾ ਦਰਦ ਖਤਮ ਹੋ ਜਾਂਦਾ ਹੈ। ਦੂਸਰਾ ਨੁਸਖਾ ਇਸ ਤਰ੍ਹਾਂ ਹੈ, ਇੱਕ ਚਮਚ ਅਦਰਕ ਦਾ ਰਸ ਲੈ ਕੇ ਇਸ ਵਿੱਚ ਅੱਧਾ ਚਮਚ ਦੇਸੀ ਘਿਓ ਮਿਲਾ ਲਓ। ਅਦਰਕ ਦੇ ਰਸ ਅਤੇ ਦੇਸੀ ਘਿਓ ਦੇ ਇਸ ਮਿਸ਼ਰਣ ਦਾ ਸੇਵਨ ਕਰਨ ਨਾਲ ਢੂਈ ਦਰਦ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਂਦੀ ਹੈ। ਤੀਸਰਾ ਨੁਸਖਾ ਇਸ ਤਰ੍ਹਾਂ ਹੈ, ਇੱਕ ਖਾਲੀ ਕੌਲੀ ਵਿੱਚ ਦੋ ਚਮਚ ਸੁੰਢ ਪਾਊਡਰ ਦੇ ਲੈ ਲਓ ਤੇ ਇਸ ਵਿੱਚ ਥੋੜਾ ਜਿਹਾ ਗਰਮ ਪਾਣੀ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ। ਇਸ ਸੁੰਢ ਦੇ ਪੇਸਟ ਨੂੰ ਢੂਈ ਦਰਦ ਵਾਲੀ ਜਗ੍ਹਾ ਤੇ ਲਗਾਓ। ਕੁਝ ਹੀ ਦਿਨਾਂ ਬਾਅਦ ਢੂਈ ਦਰਦ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਵੇਗੀ। ਚੌਥਾ ਦੇਸੀ ਨੁਸਖਾ ਇਸ ਤਰ੍ਹਾਂ ਹੈ, ਮੇਥੀ ਦਾਣੇ ਦੇ ਬੀਜਾਂ ਦਾ ਪਾਊਡਰ ਬਣਾ ਕੇ ਥੋੜਾ ਜਿਹਾ ਪਾਣੀ ਮਿਲਾ ਕੇ ਲੇਪ ਤਿਆਰ ਕਰੋ। ਇਸ ਲੇਪ ਨੂੰ ਕਮਰ ਦਰਦ ਤੇ ਲਗਾਓ ਅਤੇ ਉੱਪਰੋਂ ਕਿਸੇ ਕੱਪੜੇ ਨਾਲ ਲੈ ਕੇ ਇਸ ਨੁਸਖੇ ਨੂੰ ਬੰਨ੍ਹ ਲਓ। ਢੂਈ ਦਾ ਪੁਰਾਣਾ ਤੋਂ ਪੁਰਾਣਾ ਦਰਦ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗਾ। ਦੋਸਤੋ, ਆਖਰੀ ਦੇਸੀ ਨੁਸਖਾ ਇਸ ਤਰ੍ਹਾਂ ਹੈ, ਤੁਸੀਂ ਇੱਕ ਜੈਫਲ ਲੈ ਕੇ ਉਸ ਨੂੰ ਬਾਰੀਕ ਪੀਸ ਲੈਣਾ ਹੈ, ਜੈਫਲ ਦਾ ਪਾਊਡਰ ਬਣਾ ਲੈਣਾ ਹੈ। ਜੈਫਲ ਦੇ ਇਸ ਪਾਊਡਰ ਵਿੱਚ ਦੋ ਚਮਚ ਸਰੋਂ ਦੇ ਤੇਲ ਦੇ ਮਿਲਾ ਕੇ ਗਰਮ ਕਰਕੇ ਇਸ ਨੁਸਖੇ ਨਾਲ ਢੂਈ ਦੀ ਮਾਲਿਸ਼ ਕਰਨੀ ਹੈ। ਪੁਰਾਣਾ ਤੋਂ ਪੁਰਾਣਾ ਦਰਦ ਬਹੁਤ ਹੀ ਜਲਦੀ ਠੀਕ ਹੋ ਜਾਵੇਗਾ। ਦੋਸਤੋ, ਤੁਸੀਂ ਇਹਨਾਂ ਦੇਸੀ ਨੁਸਖਿਆਂ ਦਾ ਘਰ ਵਿੱਚ ਬਣਾ ਕੇ ਇਸਤੇਮਾਲ ਜ਼ਰੂਰ ਕਰੋ। ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਦਰਦ ਤੋਂ ਛੁਟਕਾਰਾ ਮਿਲੇਗਾ ਤੇ ਤੁਸੀਂ ਸਿਹਤਮੰਦ ਬਣੇ ਰਹੋਗੇ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।